ਹਾਂਜੀ ਦੋਸਤੋ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਨਾ, ਜਿਵੇਂ ਪੁਨਰਵਾ ਹੋ ਗਿਆ, ਜਿਹਨੂੰ ਸੱਠੀ ਕਹਿ ਦਿੰਦੇ ਆਪਾਂ, ਕੁਟਕੀ ਹੋ ਗਿਆ, ਮਕੋ ਜਣੀ ਕਾਲੀ ਭਮੋਲ, ਇਹਨਾਂ ਚੀਜ਼ਾਂ ਦਾ ਕੰਬੀਨੇਸ਼ਨ ਜੇਕਰ ਕਿਸੇ ਵੀ ਦਵਾਈ ਦੇ ਵਿੱਚ ਹੁੰਦਾ ਤਾਂ ਉਹ ਲੀਵਰ ਵਾਸਤੇ ਬਹੁਤ ਹੀ ਵਧੀਆ ਕੰਮ ਕਰਦਾ ਹੈ। ਉਹ ਲੀਵਰ ਨੂੰ ਨਵਾਂ ਨਕੋਰ ਬਣਾ ਦਿੰਦਾ ਹੈ। ਤੇ ਇਹ ਸਾਰੀਆਂ ਚੀਜ਼ਾਂ ਇਸ ਦਵਾਈ ਦੇ ਵਿੱਚ ਹੈਗੀਆਂ ਨੇ। ਨੇਚਰ ਐਂਡ ਸਾਇੰਸ ਆਯੁਰਵੇਦਾ ਇਹਨੂੰ ਬਣਾਉਂਦੀ ਹੈ, ਪੁਨਰਵਾ, ਕੁਟਕੀ, ਮਕੋਏ। ਤੇ ਇਹ ਇੰਡਾਈਜੈਸ਼ਨ ਵਾਸਤੇ, ਲੀਵਰ ਵਾਸਤੇ ਬਹੁਤ ਹੀ ਵਧੀਆ ਕੰਮ ਕਰਦਾ ਹੈ। ਦਸ ਤੋਂ ਲੈ ਕੇ ਵੀਹ ਐਮ ਐਲ ਤੱਕ ਸਵੇਰ, ਦੁਪਹਿਰੇ, ਸ਼ਾਮ ਤਿੰਨ ਟਾਈਮ ਦਿਓ ਤੇ ਲੀਵਰ ਵਾਸਤੇ ਬਹੁਤ ਵਧੀਆ ਦਵਾਈ ਹੈ। ਤੁਹਾਨੂੰ ਆਨਲਾਈਨ ਮਿਲ ਜੂਗੀ ਇਹ ਜਾਂ ਪੰਸਾਰ ਸਟੋਰ ਤੋਂ ਮਿਲ ਜੂਗੀ। ਤੇ ਇਹ ਹੈ ਆਪਣਾ ਐਨ ਐਸ company the, nature and science company ਦੀ, ਤੇ ਇਹਦੇ ਰਿਜ਼ਲਟ ਬਹੁਤ ਵਧੀਆ ਨੇ। ਇਹਨੂੰ ਤੁਸੀਂ ਵਰਤ ਸਕਦੇ ਹੋ, ਵੱਡੇ ਤੋਂ ਲੈ ਕੇ ਬੱਚੇ ਤੱਕ ਕੋਈ ਵੀ ਇਹਨੂੰ ਯੂਜ਼ ਕਰੇ, ਲੀਵਰ ਵਾਸਤੇ ਬਹੁਤ ਹੀ ਵਧੀਆ, ਕਿਉਂਕਿ ਇਹਦੇ ਵਿੱਚ ਪੁਨਰਵਾ, ਕੁਟਕੀ, ਮਕੋ, ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਹੈ ਤੇ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਹੈ। ਇਸ ਤੋਂ ਇਲਾਵਾ ਕਾਲਮੇਘ ਵੀ ਹੈ ਇਹਦੇ ਵਿੱਚ। ਠੀਕ ਹੈ ਜੀ। ਲੀਵਰ ਤੰਦਰੁਸਤ ਹੋ ਜਾਂਦਾ ਹੈ, ਭੁੱਖ ਸਹੀ ਲੱਗਦੀ ਹੈ, ਫੈਟੀ ਲੀਵਰ ਹੋਵੇ ਉਹ ਵੀ ਠੀਕ ਹੋ ਜਾਂਦਾ ਹੈ ਤੇ ਪੇਟ ਖੁੱਲ੍ਹ ਕੇ ਸਾਫ਼ ਹੁੰਦਾ ਹੈ।